Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਮਹੀਨਾ ਮਈ ਦਾ ਤੇ ਤਰੀਕ ਅੱਜ 22 ਮਈ, ਇਤਿਹਾਸਕ ਦਿਨ ਹੋ ਨਿਬੜਿਆ। ਧਰਤੀ ਆ ਵੈਸਟਰਨ ਆਸਟ੍ਰੇਲੀਆ ਦੀ ਪਰਥ। ਪਰਥ ਦੀ ਮੈਂ ਪਾਰਲੀਮੈਂਟ ਦੇ ਬਿਲਕੁਲ ਮੂਹਰੇ ਖੜਾ। ਜੇ 200 ਸਾਲ ਦੇ ਤਕਰੀਬਨ ਇਤਿਹਾਸ ਦੀ ਗੱਲ ਕਰੀਏ, ਆਸਟ੍ਰੇਲੀਆ ਦੀ ਪੋਲਿਟਿਕਸ ਦੀ ਗੱਲ ਕਰੀਏ, ਆਸਟ੍ਰੇਲੀਆ ਦੀ ਸਿਆਸਤ ਦੀ ਗੱਲ ਕਰੀਏ, ਤਾਂ ਪਹਿਲੀ ਵਾਰ ਹੋਇਆ ਵੀ ਇੱਕ ਪੰਜਾਬ ਦੀ ਜੰਮੀ ਜਾਈ ਪੰਜਾਬਣ ਧੀ ਨੇ ਕਮਾਲ ਕੀਤਾ ਤੇ ਪਾਰਲੀਮੈਂਟ ਦੇ ਵਿੱਚ ਪਹੁੰਚਣ ਦੇ ਵਿੱਚ ਉਹ ਕਾਮਯਾਬ ਹੋਇਆ। ਜਦੋਂ ਅਸੀਂ ਸਰਚ ਕਰਦੇ ਹਾਂ ਤਾਂ ਸਰਚ 'ਚ ਇਹ ਨਿਕਲ ਕੇ ਆਉਂਦਾ, ਹਲੇ ਤੱਕ ਕੋਈ ਵੀ ਕੌਰ ਜਿਹਦੇ ਮਗਰ ਕੌਰ ਲਿਖਿਆ ਗਿਆ ਹੋਵੇ, ਉਹ ਇਸ ਆਸਟ੍ਰੇਲੀਆ ਦੀ ਕਿਸੇ ਪਾਰਲੀਮੈਂਟ ਤੱਕ ਹੀ ਨਹੀਂ ਪਹੁੰਚੇ ਸੀਗੇ ਹਜੇ। ਸੋ ਪਹਿਲੀ ਵਾਰ ਪਹੁੰਚੇ ਆ ਡਾਕਟਰ ਪਰਵਿੰਦਰ ਕੌਰ। ਉਹਨਾਂ ਦਾ ਜਿਹੜਾ ਪਹਿਲਾਂ ਦੀਆਂ ਪ੍ਰਾਪਤੀਆਂ ਵੀ ਬਹੁਤ ਵੱਡੀਆਂ, ਤੁਸੀਂ ਅਕਸਰ ਚੈਨਲ ਜ਼ਰੀਏ ਸੁਣ ਚੁੱਕੇ ਆ ਉਹਨਾਂ ਨੂੰ। ਉਹ ਇੱਕ ਬਹੁਤ ਵੱਡੇ ਸਾਇੰਟਿਸਟ ਆ, ਦੁਨੀਆ ਦੇ ਗਿਣੇ ਚੁਣੇ ਲੋਕਾਂ 'ਚ ਉਹਨਾਂ ਦਾ ਨਾਂ ਆਉਂਦਾ। ਪਰ ਅੱਜ ਤੋਂ ਉਹ ਸਿਆਸਤ ਦੀ ਆਪਣੀ ਪਾਰੀ ਸ਼ੁਰੂ ਕਰਨ ਜਾ ਰਹੇ ਆ। ਅੱਜ ਉਹਨਾਂ ਦਾ ਸਹੁੰ ਚੁੱਕ ਸਮਾਗਮ ਆ। ਸੋ ਅਸੀਂ ਅੱਜ ਪਹੁੰਚੇ ਹੋਏ ਆ ਸਪੈਸ਼ਲ, ਕਹਿੰਦੇ ਨਹੀਂ ਹੁੰਦੇ ਗੋਰੇ ਜਿਵੇਂ all the way from Adelaide, Adelaide ਤੋਂ 25 ਤੋਂ 3000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਸ ਇਤਿਹਾਸਕ ਪਲਾਂ ਦੀ ਗਵਾਹੀ ਭਰਨ ਲਈ ਪਹੁੰਚੇ ਹੋਏ ਆ। ਮਾਣ ਮਹਿਸੂਸ ਹੋ ਰਿਹਾ ਵੀ ਇਹਨਾਂ ਇਤਿਹਾਸਕ ਪਲਾਂ ਦੇ ਦੌਰਾਨ ਜੇ ਕੱਲ੍ਹ ਨੂੰ 4 ਦਿਨਾਂ ਨੂੰ ਅਸੀਂ ਵੀ ਕਹਿੰਦੇ ਹੋਵਾਂਗੇ ਅਸੀਂ ਜਿਹੜੇ ਉਹਦੇ ਪ੍ਰਤੱਖ ਦਰਸ਼ੀ ਸਾਂ। ਸੋ ਤੁਹਾਨੂੰ ਵੀ ਇਹਦੇ ਵਿੱਚ ਅਸੀਂ ਦਿਖਾਵਾਂਗੇ, ਉਹਨਾਂ ਦੇ ਸਹੁੰ ਚੁੱਕ ਦਾ ਸਮਾਗਮ ਦਿਖਾਵਾਂਗੇ। ਤੇ ਉਹਨਾਂ ਨੇ ਖਾਸ ਤੌਰ ਦੇ ਉੱਤੇ ਪਹਿਲੀ ਵਾਰ ਹੋ ਰਿਹਾ ਹੈ ਪਾਰਲੀਮੈਂਟ ਦੇ ਵਿੱਚ ਵੀ ਗੁਟਕਾ ਸਾਹਿਬ ਤੋਂ ਸਹੁੰ ਚੱਕਣਗੇ, ਕਿਉਂਕਿ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ, ਤਾਂ ਉਹਨਾਂ ਨੂੰ ਇਹ ਲੱਗਿਆ ਵੀ ਮੈਂ ਗੁਟਕਾ ਸਾਹਿਬ ਤੋਂ ਸਹੁੰ ਚੱਕਣੀ ਆ। ਤੇ ਬੜੀ ਹੀ ਉਹਨਾਂ ਨੇ ਇਸ ਦੇ ਉੱਤੇ ਬਹੁਤ ਲੰਮਾ ਟਾਈਮ ਲਾਇਆ ਡਿਸੀਜਨ ਲੈਣ ਤੇ, ਕਿਉਂਕਿ ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦੀ ਵੀ ਕੋਈ ਵੀ ਕਿਸੇ ਕਿਸਮ ਦੀ ਕਿਸੇ ਢੰਗ ਨਾਲ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਹੋਵੇ, ਜਿਹੜਾ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਤੇ ਅਸੀਂ ਬਹੁਤ ਇਹਨੂੰ ਸੰਭਲ ਕੇ ਸਾਰਾ ਡਿਸੀਜਨ ਲੈਣਾ ਪੈਣਾ। ਤੇ ਉਹ ਕਹਿੰਦੇ ਮੈਂ ਇਹ ਵੀ ਨਹੀਂ ਹੋ ਸਕਦਾ ਵੀ ਮੈਂ ਗੁਟਕਾ ਸਾਹਿਬ ਤੋਂ ਬਿਨਾਂ ਸਹੁੰ ਲਵਾਂ। ਸੋ ਵਿਚਾਲੜਾ ਰਸਤਾ ਕੱਢਿਆ ਅੱਜ ਉਹਨਾਂ ਨੇ। ਉਹਨਾਂ ਨੇ ਪ੍ਰੋਪਰ ਉਸ ਲਈ ਸਾਰਾ ਇੰਤਜ਼ਾਮ ਕਰ ਰੱਖਿਆ। ਆਪਾਂ ਹੁਣ ਤੋਂ ਥੋੜੀ ਦੇਰ ਬਾਅਦ ਹੀ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਸਮਾਗਮ ਆ, ਜਿਹਦੇ ਵਿੱਚ ਸਾਰੇ ਹੀ ਜਿਹੜੇ ਮੈਂਬਰ ਨਵੇਂ ਚੁਣੇ ਗਏ ਆ ਉਹਨਾਂ ਨੂੰ ਗਵਰਨਰ ਵੱਲੋਂ ਸਹੁੰ ਚੁਕਾਈ ਜਾਊਗੀ। ਸੋ ਉਹਦੇ ਗਵਾਹ ਬਣਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਪਹਿਲਾ ਦਿਨ ਡਾਕਟਰ ਪਰਵਿੰਦਰ ਕੌਰ ਦਾ ਐਜ਼ ਏ ਪਾਰਲੀਮੈਂਟਰੀ ਉਹਨਾਂ ਦਾ ਇੱਥੇ ਅੱਜ ਸ਼ੁਰੂ ਹੋਣ ਜਾ ਰਿਹਾ, ਤੇ ਸਾਡੇ ਭਾਈਚਾਰੇ ਨੂੰ ਉਹਨਾਂ ਤੋਂ ਬਹੁਤ ਆਸ ਆ ਤੇ ਉਮੀਦ ਆ। ਵੈਸੇ ਤਾਂ ਦੇਖੋ ਸਭ ਦੇ ਹੀ ਵੈਸਟਰਨ ਆਸਟ੍ਰੇਲੀਆ ਵਸਦੇ ਹਰ ਉਸ ਬੰਦੇ ਦੀ ਉਹ ਆਵਾਜ਼ ਹੋਣਗੇ ਜਿਹੜੇ ਕਿ ਜਿਨ੍ਹਾਂ ਤੋਂ ਜਿੱਤ ਕੇ ਆਏ ਆ, ਪਰ ਉਹਨਾਂ ਤੋਂ ਫੇਰ ਵੀ ਅਸੀਂ ਆਪਦੇ ਭਾਈਚਾਰੇ ਨਾਤੇ ਬਹੁਤ ਵੱਡੀਆਂ ਆਸਾਂ ਰੱਖਦੇ ਹਾਂ ਤੇ ਉਮੀਦ ਆ ਜਿਵੇਂ ਐਜ ਏ ਸਾਇੰਟਿਸਟ ਉਹਨਾਂ ਨੇ ਸਾਡੀ ਕੌਮ ਦਾ, ਸਾਡੇ ਲੋਕਾਂ ਦਾ ਨਾਂ ਉੱਚਾ ਕੀਤਾ, ਇਵੇਂ ਐਜ ਏ ਪਾਰਲੀਮੈਂਟਰੀ ਵੀ ਕਰਨਗੇ। ਸੋ ਆਓ ਤੁਹਾਨੂੰ ਦਿਖਾਉਣੇ ਆ ਕੁਝ ਕੁ ਬਾਹਰ ਦਾ ਸੀਨ ਤੇ ਫਿਰ ਚੱਲਦੇ ਹਾਂ ਆਪਾਂ ਅੰਦਰ।
ਇਸ ਵਕਤ ਅਸੀਂ ਬੈਠੇ ਹਾਂ ਜੀ ਵੈਸਟਰਨ ਆਸਟ੍ਰੇਲੀਆ ਦੀ ਪਾਰਲੀਮੈਂਟ ਦੇ ਵਿੱਚ। ਬੜਾ ਇਤਿਹਾਸਕ ਦਿਨ ਆ ਜੀ। ਸਾਡੀ ਇੱਕ ਪੰਜਾਬ ਦੀ ਜੰਮੀ ਜਾਈ ਧੀ ਡਾਕਟਰ ਪਰਵਿੰਦਰ ਕੌਰ ਅੱਜ ਜਿਹੜੀ ਸਹੁੰ ਚੁੱਕਣ ਜਾ ਰਹੇ ਆ। ਸੋ ਪਾਰਲੀਮੈਂਟ ਦੇ ਵਿੱਚ ਬਸ ਹੁਣ ਤੋਂ 5-10 ਮਿੰਟਾਂ ਦੇ ਵਿੱਚ ਹੀ ਇਹ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਤੇ ਜਿਹਦੇ 'ਚ ਕਿ ਉਹਨਾਂ ਨੇ ਅੱਜ ਆਪਣੇ ਅਹੁਦੇ ਦੀ ਸਹੁੰ ਚੁੱਕਣੀ ਹੈ ਐਜ ਏ ਮੈਂਬਰ ਪਾਰਲੀਮੈਂਟ। ਕੋਈ ਕੌਰ ਨਾਂ ਵਾਲੀ ਪਹਿਲੀ ਕੁੜੀ ਹੈ ਜਿਹੜੀ ਕਿ ਪੰਜਾਬ ਦੀ ਜੰਮਪਲ ਆ ਤੇ ਉਹ ਕਿਸੇ ਵੀ ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਪਹੁੰਚਣ ਵਾਲੇ ਬਣੇ ਆ। ਡਾਕਟਰ ਪਰਵਿੰਦਰ ਕੌਰ ਬਾਰੇ ਸਾਰੇ ਜਾਣਦੇ ਆ ਜੀ, ਉਹਨਾਂ ਦਾ ਐਜ ਏ ਸਾਇੰਟਿਸਟ ਵੀ ਦੁਨੀਆ ਦੇ ਵਿੱਚ ਬਹੁਤ ਵੱਡਾ ਰੁਤਬਾ ਤੇ ਨਾਂ। ਸੋ ਅੱਜ ਕੱਲ੍ਹ ਉਹ ਪ੍ਰੋਪਰ ਸਿਆਸਤ ਦੇ ਵਿੱਚ ਜਿਹੜੇ ਦਾਖਲ ਹੋ ਚੁੱਕੇ ਆ ਤੇ ਅੱਜ ਦਾ ਇਤਿਹਾਸਕ ਦਿਨ ਤੁਹਾਡੇ ਲਈ ਅਸੀਂ ਸਾਂਭ ਕੇ ਰੱਖਣ ਲਈ ਪਾਰਲੀਮੈਂਟ 'ਚ ਪਹੁੰਚੇ ਹੋਏ ਆ। ਮੇਰੇ ਨਾਲ ਬਾਈ ਰਵਿੰਦਰ ਬਰਾੜ ਪਹੁੰਚੇ ਹੋਏ ਆ। ਅਸੀਂ ਕੋਸ਼ਿਸ਼ ਕਰਾਂਗੇ ਇੱਥੋਂ ਜਿੰਨਾ ਕੁ ਇੱਕ ਕੁਝ ਕੁ ਰਿਸਟ੍ਰਿਕਸ਼ਨਾਂ ਹੁੰਦੀਆਂ, ਰੁਤਬੇ ਦੇ ਮੁਤਾਬਕ ਦਾਇਰੇ ਹੁੰਦੇ ਆ ਕੁਝ, ਪਾਰਲੀਮੈਂਟ ਹਾਊਸ ਦੇ ਵੀ ਆਪਣੇ ਇੱਕ ਵਿਧੀ ਵਿਧਾਨ ਆ। ਸੋ ਜਿੰਨਾ ਕੁ ਅਸੀਂ ਕਰ ਸਕੇ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ, ਪਰ ਫਿਲਹਾਲ ਤੁਹਾਨੂੰ ਸਾਰਾ ਓਵਰਵਿਊ ਸੀਨ ਦਿਖਾ ਦਿੰਨੇ ਆ। ਜਿਹੜੇ ਨਵੇਂ ਮੈਂਬਰ ਪਾਰਲੀਮੈਂਟ ਚੁਣੇ ਗਏ ਉਹਨਾਂ ਦੀਆਂ ਫੈਮਲੀਜ਼ ਆਈਆਂ ਹੋਈਆਂ, ਮੀਡੀਆ ਗੈਲਰੀ 'ਚ ਅਸੀਂ ਬੈਠੇ ਆ, ਮੀਡੀਆ ਆਇਆ ਹੋਇਆ ਤੇ ਡਾਕਟਰ ਪਰਵਿੰਦਰ ਕੌਰ ਦੇ ਵੀ ਫਾਦਰ ਸਾਹਿਬ ਸਰਦਾਰ ਕਸ਼ਮੀਰ ਸਿੰਘ ਤੇ ਮਾਤਾ ਜੀ ਜਰਨੈਲ ਕੌਰ ਜੀ ਪਹੁੰਚੇ ਹੋਏ ਨੇ।
Parwinder Kaur.
I, Parvinder Kaur, swear by Guru Gutka Sahib Ji that I will faithfully serve the people of Western Australia as a member of Legislative Council. Thank you.
ਲਓ ਜੀ, ਸਹੁੰ ਚੁੱਕਦਾ ਤੁਸੀਂ ਦੇਖ ਲਿਆ, ਜਿੱਦਾਂ ਕਿ ਅਸੀਂ ਦਿਖਾ ਸਕੇ ਤੁਹਾਨੂੰ, ਕਿਉਂਕਿ ਲਿਮੀਟੇਸ਼ਨ ਹੁੰਦੀਆਂ ਪਾਰਲੀਮੈਂਟ ਦੀਆਂ, ਤੇ ਅਸੀਂ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ, ਪ੍ਰੋਟੋਕੋਲ ਨੂੰ ਧਿਆਨ 'ਚ ਰੱਖਦੇ ਹੋਏ ਸਹੁੰ ਚੁੱਕ ਸਮਾਗਮ ਤੁਹਾਨੂੰ ਦਿਖਾਇਆ। ਬੜੀ ਖੁਸ਼ੀ ਦਾ ਟਾਈਮ ਸੀ, ਪਰ ਜਿਹੜੀ ਖੁਸ਼ੀ ਮਾਂ-ਬਾਪ ਨੂੰ ਜਾਂ ਪਰਿਵਾਰ ਨੂੰ ਹੁੰਦੀ ਆ, ਉਹ ਇੱਕ ਆਪਣੀ ਵੱਖਰੀ ਕਿਸਮ ਦੀ ਖੁਸ਼ੀ ਆ, ਕਿਉਂਕਿ ਬੱਚੇ ਦੇ ਜਨਮ ਤੋਂ ਲੈ ਕੇ ਪਤਾ ਨਹੀਂ ਕੀ ਕੀ ਰੀਝਾਂ ਦੇ ਤਾਣਾ ਬੁਣਿਆ ਹੁੰਦਾ, ਪਤਾ ਨਹੀਂ ਕੀ ਕੁਝ ਬੁਣਿਆ ਹੁੰਦਾ, ਤੇ ਉਸ ਬੁਣਤਰ ਦੇ ਵਿੱਚ ਜਦੋਂ ਕਾਮਯਾਬੀ ਹਾਸਲ ਹੁੰਦੀ ਹੈ ਕਿ ਡਿਜ਼ਾਈਨ ਨਿਕਲ ਕੇ ਆਉਂਦਾ, ਤਾਂ ਪੇਰੈਂਟਸ ਦੀ ਖੁਸ਼ੀ ਦੇਖੇ ਤੋਂ ਬਣਦੀ ਹੈ, ਪਰਿਵਾਰ ਦੀ ਖੁਸ਼ੀ ਦੇਖੇ ਤੋਂ ਬਣਦੀ ਹੈ। ਸੋ ਡਾਕਟਰ ਪਰਵਿੰਦਰ ਦਾ ਪਰਿਵਾਰ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਹਾਜ਼ਰ ਹੋਣਾ ਲਾਜ਼ਮੀ ਸੀ ਤੇ ਉਹਨਾਂ ਨੇ ਇਤਿਹਾਸਕ ਪਲ ਦੇ ਗਵਾਹ ਬਣੇ ਆ। ਤੇ ਮੇਰੇ ਨਾਲ ਨੇ ਹੁਣ ਸਾਡੇ ਅੰਕਲ ਜੀ, ਤੇ ਆਪਾਂ ਜ਼ਰੂਰ ਇਹਨਾਂ ਤੋਂ ਵੀ ਥੋੜ੍ਹੀ ਬਹੁਤ ਗੱਲ ਕਰਨੀ ਆ। ਆਂਟੀ ਹੋਰੇ ਵੀ ਨਾਲ ਆ, ਬਾਈ ਅਮਿਤ ਵੀ ਆ ਜਾਓ, ਬਾਈ ਇੱਧਰ ਆ ਜਾਓ, ਅੱਕੀ ਆ ਜਾਓ ਪੁੱਤ ਪਲੀਜ਼। ਉਹ ਸੰਗਦਾ, ਚਲੋ ਕੋਈ ਨਹੀਂ। ਸੋ ਅੰਕਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬੇਟੀ ਦੀ ਕਾਮਯਾਬੀ ਤੇ, ਕੀ ਮਹਿਸੂਸ ਕਰ ਰਹੇ ਹੋ?
ਸਭ ਤੋਂ ਜ਼ਿਆਦਾ ਤੁਹਾਨੂੰ ਮੁਬਾਰਕਾਂ ਜੀ, ਜਿਹੜਾ ਤੁਸੀਂ ਵਿੱਚ ਪਾਰਟ ਦੇ ਇੱਥੇ ਹਿੱਸਾ ਲਿਆ ਕੇ।
Thank you ਜੀ।
ਤੇ ਬਾਕੀ ਮੈਂ ਬੇਟੀ, ਮੈਂ ਤਾਂ ਇਹ ਕਹਿੰਦਾ ਵੀ ਵਾਹਿਗੁਰੂ ਇੱਦਾਂ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਜੀ।
ਮਾਂ ਪਿਓ ਨੂੰ ਖੁਸ਼ੀ ਬਹੁਤ ਹੁੰਦੀ ਹੈ, ਬੱਚਾ ਜਦੋਂ ਸ਼ੁਰੂ ਤੋਂ ਪੜ੍ਹਾਈ ਵਿੱਚ ਜਾਂਦਾ ਜਾਂ ਅੱਗੇ ਤਰੱਕੀ ਕਰਦਾ, ਫਿਰ ਮਾਂ ਪਿਓ ਦੀ ਖੁਸ਼ੀ ਦੇਖੀ ਨਹੀਂ ਜਾਂਦੀ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਹਰ ਇੱਕ ਪੇਰੈਂਟ ਦੇ ਬੱਚੇ ਜਿਹੜੇ ਇਸ ਤਰ੍ਹਾਂ ਹੋਣੇ ਚਾਹੀਦੇ ਆ ਜੋ ਕਿ ਇੱਦਾਂ ਤਰੱਕੀਆਂ ਕਰਨ ਤੇ ਮਾਂ ਬਾਪ ਨੂੰ ਖੁਸ਼ੀ ਹੋਵੇ।
ਬਚਪਨ 'ਚ ਜਦੋਂ ਪਰਵਿੰਦਰ ਦਾ ਜਨਮ ਹੋਇਆ ਤੇ ਉਦੋਂ ਕਿੱਥੇ ਜੇ ਜਾ ਕੇ ਤੁਹਾਨੂੰ ਮਹਿਸੂਸ ਹੋਇਆ ਵੀ ਇਹ ਕੁੜੀ ਤਾਂ ਕੁਛ ਨਾ ਕੁਛ ਇਹਦਾ ਹੋਰ ਮੰਜ਼ਿਲ ਆ?
ਇਹ ਤਾਂ ਜਦੋਂ ਸ਼ੁਰੂ ਚ ਪੜ੍ਹਨ ਪਾਈ ਹੈ ਨਾ, ਮਹਿਸੂਸ ਤਾਂ ਉਦੋਂ ਤੋਂ ਹੋ ਗਿਆ ਸੀ। ਇਹ ਕਹਿੰਦੀ ਮੈਂ ਬਣਨਾ ਡਾਕਟਰ ਹੈ।
ਅੱਛਾ ਅੱਛਾ।
ਤੇ ਬਾਕੀ ਜਦੋਂ ਇਹ 10ਵੀਂ ਕਲਾਸ ਦੇ ਵਿੱਚ ਪਹੁੰਚੀ ਹੈ ਤਾਂ ਉਦੋਂ ਇਹਨੂੰ ਪ੍ਰੋਬਲਮ ਬਹੁਤ ਆਈਆਂ, ਕਿਉਂਕਿ ਨਾਲ ਤੁਹਾਨੂੰ ਪਤਾ ਬੱਚੇ ਪੋਲੀਟਿਕਸ ਵੀ ਚੱਲਦੀ ਹੁੰਦੀ ਥੋੜ੍ਹੇ।
ਹਾਂ ਜੀ
ਸਾਨੂੰ ਉੱਥੇ ਕਦੇ ਫੌਜ ਕੁਆਟਰ, ਮੈਂ ਫੌਜ 'ਚ ਨੌਕਰੀ ਕਰਦਾ ਸੀ, ਤੇ ਕੁਆਟਰ ਨਹੀਂ ਮਿਲਣਾ, ਕਦੇ ਕੁਛ ਨਹੀਂ ਹੋਣਾ, ਤੇ ਬੜੀਆਂ ਪ੍ਰੋਬਲਮ ਆਈਆਂ ਵੀ ਇਹਦੀ ਪੜ੍ਹਾਈ ਖਰਾਬ ਕਰੀਏ।
ਜੀ, ਹੂੰ ਹੂੰ
ਲੇਕਿਨ ਅਸੀਂ ਵੀ ਨਿਸ਼ਚੇ ਕਰ ਆਪਣੀ ਜੀਤ ਕਰੋ ਦੇ ਹਿਸਾਬ ਨਾਲ ਚੱਲਦੇ ਰਹੇ। ਸਿਵਲ ਕੁਆਟਰ ਲੈ ਕੇ ਕਿੱਥੇ ਵੀ ਮੈਂ ਇਹਨਾਂ ਨੂੰ ਪੜ੍ਹਾਇਆ, 12ਵੀਂ ਤੱਕ ਉੱਥੇ ਸੈਂਟਰ ਸਕੂਲ ਪੜ੍ਹਿਆ।
ਹੂੰ ਜੀ।
ਤੇ ਇਹਨਾਂ ਨੂੰ ਜ਼ਿਆਦਾ ਬੈਨੀਫਿਟ ਇਹੀ ਹੋਇਆ ਕਿ ਮਿਲਟਰੀ ਦੇ ਵਿੱਚ ਉੱਥੇ ਰਹਿਣ ਦੇ ਨਾਲ ਇਹਨਾਂ ਨੂੰ ਸ਼ੁਰੂ ਤੋਂ ਮੀਡੀਅਮ ਇੰਗਲਿਸ਼ ਮਿਲੀ।
ਹੂੰ ਇੰਗਲਿਸ਼।
ਉਹ ਮੀਡੀਅਮ ਇੰਗਲਿਸ਼ ਜਿਹੜੀ ਮਿਲਣ ਦੇ ਨਾਲ ਇਹਨਾਂ ਨੇ ਬਹੁਤ ਤਰੱਕੀ ਕੀਤੀ ਆ।
ਹੂੰ
ਤੇ ਇਸ ਕਰਕੇ ਜਦੋਂ ਇੱਥੇ ਇਹਨੂੰ ਸਕਾਲਰਸ਼ਿਪ ਮਿਲੀ ਆ PhD ਵਾਸਤੇ, ਉਦੋਂ ਵੀ ਬਹੁਤ ਮਹਿਸੂਸ ਕੀਤਾ ਸੀ ਵੀ ਦੇਖੋ ਇੱਥੇ ਇੱਕ ਬੱਚੇ ਨੂੰ ਕਿੱਦਾਂ ਆਸਟ੍ਰੇਲੀਆ ਵਿੱਚ ਸਕਾਲਰਸ਼ਿਪ ਮਿਲੀ।
ਹੂੰ ਹੂੰ ਜੀ ਜੀ।
ਫਿਰ ਇੱਥੇ ਆ ਕੇ ਜਿਹੜੇ ਹੁਣ ਇਹਨੇ ਕੰਮ ਕੀਤੇ, ਤੁਸੀਂ ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖਦੇ ਆਏ ਆ, ਤੇ ਬਹੁਤ ਤਰੱਕੀ ਕੀਤੀ, ਸਾਨੂੰ ਬਹੁਤ ਖੁਸ਼ੀ ਹੋਈ ਅੱਜ, ਸਾਨੂੰ ਬਹੁਤ ਖੁਸ਼ੀ ਹੈ, ਜਾਣੀ ਸਾਡੀ ਖੁਸ਼ੀ ਅਸੀਂ ਜ਼ਾਹਰ ਨਹੀਂ ਕਰ ਸਕਦੇ।
ਜੀ ਜੀ,
ਮੈਂ ਸਾਰਿਆਂ ਨੂੰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਮਾਪੇ ਦੇ ਬੱਚੇ ਇੱਦਾਂ ਦੇ ਹੋਣ ਜੋ ਕਿ ਤਰੱਕੀਆਂ ਕਰਨ।
ਜੀ ਜੀ ਬਿਲਕੁਲ। ਦੇਖੋ, ਜਦੋਂ ਵੀ ਸਾਡੀ ਵੀ ਪਰਵਿੰਦਰ ਨਾਲ ਕਿਸੇ ਵੀ ਮੀਡੀਆ ਪਲੇਟਫਾਰਮ ਤੇ ਗੱਲ ਹੁੰਦੀ ਹੈ ਤਾਂ ਉਹ ਫੈਮਿਲੀ ਦੇ ਰੋਲ ਨੂੰ ਕਦੇ ਉਹਨਾਂ ਨੇ ਇਗਨੋਰ ਨਹੀਂ ਕੀਤਾ, ਤੇ ਉਹ ਕਹਿਣਗੇ ਵੀ ਮੇਰੇ ਮੰਮੀ ਡੈਡੀ ਤੋਂ ਬਾਅਦ ਮੇਰੇ ਹਸਬੈਂਡ, ਮੇਰੇ ਬੱਚੇ ਦਾ ਵੀ ਯੋਗਦਾਨ ਨੂੰ।
ਦੇਖੋ, ਫੈਮਿਲੀ ਸਾਥ ਦੇਊਗੀ ਤਾਂ ਹੀ ਬੱਚਾ ਤਰੱਕੀ ਕਰ ਸਕਦਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ
ਸਾਰਿਆਂ ਨੇ ਸਾਥ, ਸਹੁਰੇ ਪਰਿਵਾਰ ਨੇ ਵੀ, ਅਸੀਂ ਵੀ। ਬਾਕੀ ਅਸੀਂ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ, ਉਹ ਵਾਹਿਗੁਰੂ ਹੈ ਜੋ ਕਰਨੇ ਵਾਲਾ, ਜਿਸ ਜਿਸ ਦੇ ਹੱਥ ਵਡਿਆਈਆਂ ਜੇ ਭਾਵੇਂ, ਠੀਕ ਹੈ।
ਜੀ, ਨਹੀਂ ਕਰਨੇ ਵਾਲਾ ਉਹੀ ਆ। ਤੇ ਹਾਂ, ਪਰ ਕਈ ਵਾਰੀ ਕੀ ਹੁੰਦਾ, ਜਿਵੇਂ ਚਲੋ ਤੁਸੀਂ ਤਾਂ ਫੌਜ ਸੀ, ਮਾਤਾ ਜੀ ਘਰੇ ਸੀ, ਪਰ ਇਹਨਾਂ ਨੇ ਵੀ ਉਹ ਅਕਸਰ ਜ਼ਿਕਰ ਕਰਦੇ ਆ ਵੀ ਹਾਂ, ਤੇ ਵੀ ਇਹਨਾਂ ਦਾ ਵੀ ਆਪਦਾ ਇੱਕ ਯੋਗਦਾਨ ਸੀ, ਤੇ ਕਹਿੰਦੇ ਇਹਨਾਂ ਦਾ ਸੁਪਨਾ ਸੀ ਕੁਝ ਬਣਨ ਦਾ ਤੇ ਪਰ ਧੀ ਬਣਾ ਲਿਆ।
ਇਹ ਫੌਜ 'ਚ ਰਹੇ ਨਾਲ। ਹਾਂਜੀ, ਬਿਲਕੁਲ ਬਿਲਕੁਲ,
ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਤੇ ਉਮੀਦ ਆ ਵੀ ਇਹ ਆਉਣ ਵਾਲੇ ਦਿਨਾਂ ਨੂੰ ਚ ਜਿਹੜਾ ਸਾਡੇ ਲਈ ਇੱਕ ਵੱਡੇ ਵੱਡੇ ਮੀਲ ਪੱਥਰ ਸਿਰਜਣ।
ਤੁਹਾਨੂੰ ਵੀ ਬਹੁਤ। ਬਾਕੀ ਸਭ ਤੋਂ ਵੱਡੀ ਚੀਜ਼ ਹੈ ਕਿ ਕੋਈ ਇਤਿਹਾਸ ਦੇ ਵਿੱਚ ਤਾਂ ਆ ਗਿਆ ਕਿ ਪਹਿਲੀ ਪੰਜਾਬੀ ਕੁੜੀ ਆਸਟ੍ਰੇਲੀਆ ਦੇ ਵਿੱਚ ਬਾਹਰਲੇ ਦੇਸ਼ਾਂ ਜਾ ਕੇ ਇੱਥੇ ਤੱਕ ਮੱਲਾਂ ਮਾਰਨੀਆਂ ਬਹੁਤ ਔਖੀਆਂ ਹੈ, ਕਹਿਣਾ ਬਹੁਤ ਸੌਖਾ ਹੈ।
ਜੀ ਜੀ ਬਿਲਕੁਲ, ਬਹੁਤ ਵੱਡਾ ਮਾਰਕ ਹੈ। ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਆ ਵੀ ਪੋਲਿਟਿਕਸ ਲਈ ਲੋਕ ਲੇਲੜੀਆਂ ਕੱਢਦੇ ਆ, ਤੇ ਇਹਨਾਂ ਦੀ ਲਿਆਕਤ ਤੇ ਇਹਨਾਂ ਦੀ ਕਾਬਲੀਅਤ ਨਾਲ ਇਹਨੂੰ ਮਿਲੀ ਆ, ਕਾਬਲੀਅਤ ਨਾਲ ਮਿਲੀ ਆ।
ਹਾਂਜੀ, ਬਿਲਕੁਲ ਬਿਲਕੁਲ, ਇਹਨਾਂ ਨੂੰ ਆਪਣੇ ਆਪ ਬੁਲਾ ਕੇ ਉਹਨੇ ਜੀ ਬਾਤ।
ਸੋ ਬਾਈ ਅਮਿਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਹਰ
ਸਭ ਤੋਂ ਜ਼ਿਆਦਾ ਮੇਰੇ ਜਵਾਈ ਦਾ ਹੈਗਾ ਹਿੱਸਾ ਕਿ ਇਹਨੇ ਬਹੁਤ ਬਹੁਤ ਮਦਦ ਕੀਤੀ ਹੈ।
ਬਿਲਕੁਲ ਨਹੀਂ, ਇਹ ਦੇਖੋ ਇੱਕ ਨਾ ਜਦੋਂ ਪਰਿਵਾਰ ਦੀ ਅੰਡਰਸਟੈਂਡਿੰਗ ਆ, ਜੇ ਪਰਿਵਾਰ ਦੇ ਵਿੱਚ ਅੰਡਰਸਟੈਂਡਿੰਗ ਹੀ ਨਹੀਂ ਸੀ ਤਾਂ ਇਹ ਕਦੇ ਨਹੀਂ ਹੋਣਾ ਸੀ।
ਜੇ ਇਹਨੇ ਮਦਦ ਕੀਤੀ ਤਾਂ ਹੀ ਇੱਥੇ ਤੱਕ ਪਹੁੰਚੀ ਹੈ।
ਸੋ ਇਕੱਲੇ ਇਕੱਲੇ ਨੂੰ ਕੁਰਬਾਨੀ ਦੇਣੀ ਪਈ ਆ। ਤੇ ਪਰ ਮੈਂ ਇੱਥੇ ਹੱਸ ਰਿਹਾ ਸੀ ਬਾਈ ਅਮਿਤ ਨੂੰ, ਮੈਂ ਕਿਹਾ ਇੱਥੇ ਆਸਟ੍ਰੇਲੀਆ ਦੇ ਵਿੱਚ ਇਹ ਨਹੀਂ ਹੈ ਵੀ ਸਰਪੰਚਣੀ ਦੇ ਘਰ ਵਾਲਾ ਸਰਪੰਚ ਬਣ ਗਿਆ, ਪਰ ਉਹ ਬਾਈ ਆਂਹਦੇ ਨਹੀਂ ਮੈਂ ਬਣਨਾ ਵੀ ਨਹੀਂ, ਤੇ ਪਰਵਿੰਦਰ ਨੇ ਜਿਹੜਾ ਕੁਝ ਕਰਨਾ ਉਹਨਾਂ ਨੇ ਕਰਨਾ। ਪਰ ਇਹਨਾਂ ਨੂੰ ਸਾਰਿਆਂ ਨੂੰ ਅੱਜ ਬੜਾ ਪ੍ਰਾਊਡ ਹੋ ਰਿਹਾ। ਬੱਚਾ ਸਾਡਾ ਸਾਹਮਣੇ ਨਹੀਂ ਆਉਣਾ ਚਾਹੁੰਦਾ, ਕਹਿੰਦਾ ਮੈਂ ਨਹੀਂ ਆਉਣਾ, ਤੇ ਪਰ ਉਹ ਵੀ ਬਹੁਤ ਇੰਟੈਲੀਜੈਂਟ ਮੁੰਡਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਦੋਂ ਅਗਲੇ ਸਟੈਪ ਤੇ ਜਾਵੇ, ਅਸੀਂ ਤਾਂ ਇਹੀ ਦੁਆ ਅਰਦਾਸ ਕਰਦੇ ਹਾਂ ਜੀ।
ਉਹ ਆਪਣੀ ਮੰਮਾ ਦੀ ਤਰ੍ਹਾਂ ਹੀ ਹੈ,
ਹਾਂ ਬਿਲਕੁਲ ਜੀ, ਮੈਂ ਦੇਖਿਆ ਬਹੁਤ ਇੰਟੈਲੈਕਚੁਅਲ ਸੋਚ ਵਾਲਾ ਛੋਟੀ ਉਮਰ 'ਚ ਹੀ ਜਿਵੇਂ।
ਬਹੁਤ ਹੀ ਜ਼ਿਆਦਾ।
ਹਾਂਜੀ ਹਾਂਜੀ, ਸੋ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਜੀ, ਤੇ
ਬਹੁਤ ਬਹੁਤ thank you ਤੁਹਾਡਾ ਜੀ ਇੱਥੇ ਪਹੁੰਚਣ ਦਾ। ਐਡਲਾਈਡ ਤੋਂ ਤੁਸੀਂ ਆਏ, ਤੁਸੀਂ ਸਾਥ ਦਿੱਤਾ, ਸਾਡੀ ਖੁਸ਼ੀ ਦੇ ਵਿੱਚ ਤੁਸੀਂ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ। Thank you ਭਾਈ, thank you.
ਮਿਹਰਬਾਨੀ ਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬੜਾ ਚੰਗਾ ਲੱਗਦਾ ਸਾਨੂੰ ਵੀ, ਤੇ ਅਸੀਂ ਤਾਂ ਹੁਣ ਅੱਜ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਹੋਰ ਡਾਕਟਰ ਪਰਵਿੰਦਰ ਕੌਰ ਪੈਦਾ ਹੋਣ, ਹੋਰ ਸਾਡੇ ਨੌਜਵਾਨ ਮੁੰਡੇ ਪੈਦਾ ਹੋਣ ਜਿਹੜੇ ਕਿ ਇੱਥੋਂ ਦੀ ਸਮਝ ਰੱਖਦੇ ਆ, ਇਸ ਧਰਤੀ ਦੀ ਸਮਝ ਰੱਖਦੇ ਆ, ਤੇ ਉਹ ਪੋਲਿਟਿਕਸ ਕਰਨ, ਨਾ ਕਿ ਅਸੀਂ ਪੁਰਾਣੇ ਬੰਦੇ ਜਿਹੜੇ ਕਿ ਅਜੇ ਵੀ ਅਸੀਂ ਪੁਰਾਣਾ ਕਲਚਰ ਨਹੀਂ ਛੱਡ ਸਕਦੇ ਆਪਦਾ, ਉਹਨੂੰ ਵਿੱਚ ਲੈ ਆਉਣੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਥਾਂ ਜਿੱਥੇ ਵੀ ਸਾਡਾ ਕੋਈ ਪੰਜਾਬੀ ਭਾਈਚਾਰੇ ਦਾ ਬੰਦਾ ਆ ਕੇ ਇਹ ਜੀ ਮੱਲ ਮਾਰੂਗਾ, ਤੇ ਅਸੀਂ 4000 ਕਿਲੋਮੀਟਰ ਤੱਕ ਹੀ, ਅਸੀਂ ਲੱਖਾਂ ਕਿਲੋਮੀਟਰ ਕਰਕੇ ਉੱਥੇ ਪਹੁੰਚਣ ਨੂੰ ਤਿਆਰ ਆ। ਉਮੀਦ ਹੈ ਜੀ ਤੁਹਾਨੂੰ ਇਹ ਇੱਕ ਜਿਹੜੀ ਪ੍ਰਾਪਤੀ ਦੀ ਇੱਕ ਛੋਟੀ ਜਿਹੀ ਅਸੀਂ ਡਾਕੂਮੈਂਟਰੀ ਲਾ ਲਓ ਤੇ ਚਾਹੇ ਇਹਨੂੰ ਫਿਲਮ ਲੈ ਲਓ, ਇਹ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਜ਼ਰੂਰ ਇਹਨੂੰ ਸ਼ੇਅਰ ਵੀ ਕਰੋ, ਤਾਂ ਕਿ ਆਉਣ ਵਾਲੇ ਸਾਡੇ ਬੱਚੇ ਬੱਚੀਆਂ ਦਾ ਹੌਸਲਾ ਵਧੇ ਤੇ ਉਹਨਾਂ 'ਚ ਵੀ ਕਿਸੇ ਦੀ ਚਿਣਗ ਲੱਗੇ ਵੀ ਮੈਂ ਕਿਉਂ ਨਹੀਂ ਡਾਕਟਰ ਪਰਵਿੰਦਰ ਕੌਰ ਬਣ ਸਕਦੀ।
Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੂਜਾ ਦਿਨ ਆ ਸਾਡਾ ਪਾਰਲੀਮੈਂਟ 'ਚ ਆਉਣ ਦਾ। ਕੱਲ ਤੁਸੀਂ ਦੇਖਿਆ ਹੋਣਾ ਡਾਕਟਰ ਪਰਵਿੰਦਰ ਹੋਰਾਂ ਨੇ ਜਿਹੜਾ ਇੱਕ ਸ਼ਪਥ ਗ੍ਰਹਿਣ ਸਮਾਰੋਹ, ਜਿਹਨੂੰ ਸਹੁੰ ਚੁੱਕ ਸਮਾਰੋਹ ਸੀ, ਉਹ ਹੋਇਆ ਤੇ ਸਾਡਾ ਮਾਣ ਵਧਿਆ, ਪੰਜਾਬ, ਪੰਜਾਬੀਅਤ ਤੇ ਪੰਜਾਬ ਦਾ ਮਾਣ ਵਧਿਆ ਜਦੋਂ ਇੱਕ ਕੌਰ ਸ਼ਬਦ ਜਿਹੜਾ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਦਰਜ ਹੋ ਗਿਆ ਵੀ ਕੌਣ ਆ ਜੀ ਜਿਹੜੇ ਉਹ ਕੌਣ ਕੌਰ ਆ, ਜਦੋਂ ਵੀ ਅੱਜ ਤੋਂ ਫਰੋਲਿਆ ਜਾਊ ਇਤਿਹਾਸ ਦਾ, ਜਿਹੜੇ ਪਹਿਲੀ ਵਾਰ ਪਹੁੰਚੇ। ਤੇ ਕੱਲ ਪਰਵਿੰਦਰ ਨੇ ਉਹ ਇਤਿਹਾਸ ਸਿਰਜਤਾ, ਬੜਾ ਚੰਗਾ ਲੱਗਿਆ, ਸਾਨੂੰ ਸਾਰਿਆਂ ਨੂੰ ਮਾਣ ਮਿਲਿਆ। ਪਰ ਅੱਜ ਅਸੀਂ ਸੋਚਿਆ ਵੀ ਕਿਉਂ ਨਾ ਕੁਝ ਕੁ ਗੱਲਾਂ ਪਰਵਿੰਦਰ ਨਾਲ ਕਰਕੇ ਆਈਏ, ਜਿਹੜੀਆਂ ਕਿ ਉਹਨਾਂ ਦਾ ਕੀ ਪਲਾਨਸ ਆ ਤੇ ਕੀ ਅੱਗੇ ਤੋਂ ਹੋਣ ਜਾ ਰਿਹਾ। ਪਰ ਉਹ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਤੁਸੀਂ ਪੁਰਾਣੇ ਜਾਣਦੇ ਹੋ, ਇੱਕ ਪੁਰਾਣੇ ਦੋਸਤ ਹੋ, ਤਾਂ ਤੁਸੀਂ ਕਈ ਵਾਰੀ ਉਹ ਡਿਫਰੈਂਸ ਮਹਿਸੂਸ ਨਹੀਂ ਕਰ ਪਾਉਂਦੇ। ਸਾਡੇ ਲਈ ਇੱਕ ਵਾਰੀ ਉਸ ਚੋਂ ਨਿਕਲਣਾ ਕਾਫੀ ਔਖਾ ਵੀ ਅਸੀਂ ਹੁਣ ਪਰਵਿੰਦਰ ਦਾ ਕੱਦ ਆ ਜਿਹੜਾ ਇੱਕ ਹੋਰ ਆ ਤੇ ਅਸੀਂ ਉਹਨਾਂ ਦੇ ਹਾਣ ਦਾ ਹੋ ਕੇ ਕਿਵੇਂ ਗੱਲ ਕਰ ਸਕਦੇ ਹਾਂ। ਪਰ ਫਿਰ ਵੀ ਚਲੋ ਸਾਡੇ ਲਈ ਉਹੀ ਪਰਵਿੰਦਰ ਰਹਿਣੇ ਆ ਤੇ ਪਰ ਮੈਨੂੰ ਉਮੀਦ ਆ ਲੋਕਾਂ ਲਈ ਵੀ ਉਹੀ ਰਹਿਣਗੇ, ਕਿਉਂਕਿ ਮੈਂ ਲੰਮੇ ਚਿਰ ਤੋਂ ਇਹਨਾਂ ਨੂੰ ਜਾਣਦਾ ਤੇ ਇਹ ਲੋਕਾਂ ਦੇ ਜ਼ਰੂਰ ਕੰਮ ਆਉਣਗੇ। ਪਰ ਫਿਰ ਵੀ ਮੈਂ ਇੱਕ ਬਹੁਤ ਪਿੰਡਾਂ ਚੋਂ ਆਇਆ। ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਤੁਹਾਡਾ ਪਰਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਮੈਂ ਬਹੁਤ ਆਮ ਲੋਕਾਂ 'ਚ ਵਿਚਰ ਕੇ ਆਇਆ, ਲੰਮਾ ਚਿਰ ਇੰਡੀਆ 'ਚ ਰਹਿ ਕੇ ਆਇਆ ਤੇ ਇੰਡੀਆ ਵਾਲੀ ਸਿਆਸਤ ਨਹੀਂ ਜਾਣੀ ਮੇਰੇ ਅੰਦਰੋਂ ਤੇ ਮੈਨੂੰ ਉਹੀ ਮਾਹੌਲ ਜਿਹੇ 'ਚ ਰਹਿਣਾ। ਤੇ ਮੇਰੇ ਕੋਲੇ ਸਵਾਲ, ਮੈਂ ਸੋਚ ਰਿਹਾ ਸੀ ਪਰਵਿੰਦਰ ਨੂੰ ਕੀ ਸਵਾਲ ਕਰੂੰਗਾ, ਫਿਰ ਮੈਂ ਕਿਹਾ ਪੁੱਛਦਾ ਵੀ ਬਦਲੀ ਕਰਾਉਣੀ ਹੋਵੇ ਫਿਰ ਕਿਵੇਂ ਕਰਾ ਦਿਆ ਕਰੋਗੇ ਕਿਸੇ ਦੀ, ਕਿਉਂਕਿ ਇੰਡੀਆ 'ਚ ਤਾਂ ਇਹ ਵੱਡਾ ਕੰਮ ਹੁੰਦਾ ਸੀ ਨਾ ਮਾਸਟਰ ਦੀ ਬਦਲੀ ਕਰਾਉਣੀ, ਵੀ ਸਾਡਾ MLA ਬਣ ਗਿਆ, ਹੁਣ ਤੁਸੀਂ MLC ਬਣਿਆ, ਫਿਰ ਇਹ ਜੇ ਕੰਮ ਕਰਾ ਦਿਆ ਕਰੋਗੇ ਨਾ।
ਬਿਲਕੁਲ, ਹਾਂ, ਬਿਲਕੁਲ ਜੀ।
ਸੋ ਮਾਫੀ ਚਾਹਣਾ ਜੀ ਵੈਸੇ ਤੱਕ ਗੱਲਾਂ, ਪਰ ਨਹੀਂ, ਇਹਨਾਂ ਦੀ ਬਹੁਤ ਵੱਡਾ ਰੁਤਬਾ, ਬਹੁਤ ਵੱਡਾ ਜਿਹੜਾ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਮਿਲੀ ਆ ਤੇ ਸਾਨੂੰ ਵੀ ਇਸ ਚੀਜ਼ ਨੂੰ ਪਹਿਲਾਂ ਹੀ ਸਮਝਣਾ ਪੈਣਾ ਵੀ ਇਹਨਾਂ ਨੂੰ ਵੈਸਟਰਨ ਆਸਟ੍ਰੇਲੀਆ ਦੀ ਚੋਂ ਚੁਣ ਕੇ ਆਏ ਆ ਤੇ ਹਰ ਭਾਈਚਾਰੇ ਦੀ ਜ਼ਿੰਮੇਵਾਰੀ ਹੈ ਇਹਨਾਂ ਕੋਲੇ।
ਨਹੀਂ, it's okay.
ਪਰ ਫਿਰ ਵੀ ਸਾਨੂੰ ਮਾਣ ਆ ਵੀ ਅਸੀਂ ਕਿਸੇ ਨੂੰ ਤਾਂ ਹੁਣ ਡਾਇਰੈਕਟਲੀ ਗੱਲ ਦੱਸ ਸਕਦੇ ਆ ਨਾ। ਅੱਗੇ ਪਾਰਲੀਮੈਂਟ ਤੱਕ ਪਹੁੰਚਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਆਪਦੀ ਆਵਾਜ਼, ਪਰ ਸਾਡੇ ਕੋਲ ਹੁਣ ਗੱਲ ਹੈਗੀ ਦੱਸਣ ਨੂੰ ਵੀ ਕਿਸੇ ਨੂੰ ਵੀ ਤਾਂ ਦੱਸ ਸਕਦੇ ਨਾ, ਤੇ ਇਹ ਰਾਈਟ ਟਾਈਮ ਦੇਖ ਕੇ ਉਹਨੂੰ ਫਿਰ ਰਿਕਾਰਡ 'ਚ ਵੀ ਲਿਆ ਸਕਦੇ ਹੋ
ਸਭ ਤੋਂ ਇੰਪੋਰਟੈਂਟ ਹੈ ਕਿ ਤੁਸੀਂ ਪੰਜਾਬੀ ਚ ਦੱਸ ਸਕਦੇ ਹੋ।
ਜੀ। ਇਹ ਕਿੰਨਾ ਸੌਖਾ, ਆਪਾਂ ਕਹਿੰਦੇ ਨਾ ਵੀ ਜੇ ਕੋਈ ਐਕਸਪਲੇਨ ਕਰਨਾ ਹੋਵੇ ਤਾਂ ਆਪਦੀ ਮਾਂ ਭਾਸ਼ਾ 'ਚ ਸੌਖਾ ਹੁੰਦਾ।
ਜੀ ਬਿਲਕੁਲ।
ਸੋ ਬਹੁਤ ਵਧੀਆ ਜੀ ਲੱਗਿਆ, ਤੁਸੀਂ ਫੇਰ ਵਧਾਈ ਦੇ ਹੱਕਦਾਰ ਹੋ। ਪਰ ਮੈਂ ਨਾ ਫਿਰ ਐਵੇਂ ਕੋਈ ਸਿੱਲੀ ਕੁਐਸਚਨ ਨਾ ਕਰਾਂ, ਮੈਂ ਤੁਹਾਡੇ ਤੋਂ ਜਾਣਨਾ, ਮੈਂ ਕੈਮਰੇ ਦੇ ਬੈਕ ਤੇ ਖੜ ਕੇ ਗੱਲ ਕਰਦਾ, ਕਿਉਂਕਿ ਮੇਰੇ ਲਈ ਫੇਰ ਉਹੀ ਪਰਵਿੰਦਰ ਆ ਜਾਂਦੇ ਆ, ਛੋਟੀ ਜੀ ਪਰਵਿੰਦਰ।
ਨਹੀਂ ਨਹੀਂ, thank you so much ਭਾਜੀ।
ਪਰ ਨਹੀਂ, ਅੱਜ ਤੁਸੀਂ ਬਹੁਤ ਵੱਡਾ ਰੁਤਬਾ ਹਾਸਲ ਕੀਤਾ, ਸੋ ਬਹੁਤ ਮਿਹਰਬਾਨੀ। ਸੋ ਆਪਾਂ ਥੋੜੀ ਜਿਹੀ ਗੱਲਬਾਤ ਰਿਕਾਰਡ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ।
ਬਿਲਕੁਲ ਜੀ, Thank you.
thank you ਜੀ।
ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ, ਐਟ the same time ਬਹੁਤ ਪ੍ਰਾਊਡ ਵੀ ਮਹਿਸੂਸ ਕਰ ਰਹੀ ਹਾਂ ਕਿ ਜਿਹੜੀਆਂ ਮਿਹਨਤਾਂ ਕੀਤੀਆਂ ਨੇ ਉਹ ਸਫਲ ਹੋ ਕੇ ਇਸ ਮੁਕਾਮ ਤੇ ਲੈ ਕੇ ਆ ਸਕੀਆਂ ਨੇ ਕਿ ਹੁਣ ਮੈਂ ਪੂਰੀ ਤਰ੍ਹਾਂ ਨਾਲ ਸੇਵਾ ਦੇ ਵਿੱਚ ਲੱਗ ਸਕਦੀ ਹਾਂ। ਸੇਵਾ ਇਸ ਕਰਕੇ ਕਿਉਂਕਿ ਆਪਣੀ ਵੈਲਿਊ ਸਿਸਟਮਸ ਦੇ ਵਿੱਚ ਆਪਾਂ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਹਾਂ, ਬਟ ਬਹੁਤ ਘੱਟ ਵਾਰੀ ਹੁੰਦਾ ਜ਼ਿੰਦਗੀ 'ਚ ਇਹੋ ਜਿਹਾ ਮੌਕਾ ਮਿਲਦਾ ਜਿੱਥੇ ਕਿ ਤੁਸੀਂ ਵਾਕਈ ਇਹੋ ਜਿਹੀ ਜੌਬ ਜਾਂ ਇਹੋ ਜਿਹੇ ਪਲੇਟਫਾਰਮ ਤੇ ਪਹੁੰਚ ਸਕੋ ਜਿੱਥੇ ਕਿ ਤੁਸੀਂ ਸਰਬੱਤ ਦਾ ਭਲਾ ਸਿਰਫ ਮੰਗ ਹੀ ਨਹੀਂ ਸਕਦੇ, ਬਲਕਿ ਐਕਚੁਅਲੀ ਪ੍ਰੈਕਟੀਕਲ ਲੌਜਿਸਟਿਕਲੀ ਤੁਸੀਂ ਕਰ ਵੀ ਸਕਦੇ ਹੋ। ਸੋ ਬਹੁਤ ਹੀ ਸਰੀਅਲ ਮੋਮੈਂਟ ਹੈਗਾ ਲਾਈਫ ਦਾ, ਲੇਕਿਨ ਐਟ the same time ਇੱਕ ਬਹੁਤ ਵੈਲੀਡੇਸ਼ਨ ਵੀ ਮਹਿਸੂਸ ਹੋ ਰਹੀ ਹੈ, ਕਿਉਂਕਿ as a first generation migrant ਇੱਕ ਪੰਜਾਬ ਦੇ ਇੱਕ ਪਿੰਡ ਤੋਂ ਇੱਥੇ ਤੱਕ ਦਾ ਜਿਹੜਾ ਸਫ਼ਰ ਸੀਗਾ, ਉਹ ਸੌਖਾ ਨਹੀਂ ਸੀਗਾ, ਲੇਕਿਨ ਇਸ ਮੁਕਾਮ ਤੇ ਪਹੁੰਚ ਕੇ ਇੱਕ ਵੈਲੀਡੇਸ਼ਨ ਮਹਿਸੂਸ ਹੋ ਰਹੀ ਹੈ ਕਿ ਅਗਰ ਮੈਂ ਕਰ ਸਕਦੀ ਹਾਂ ਤਾਂ ਸਭ ਕਰ ਸਕਦੇ ਨੇ। ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਲੱਗਿਆ, ਕਿਉਂਕਿ ਐਜ਼ ਅ ਸਾਇੰਟਿਸਟ ਮੇਰਾ ਜਿਹੜਾ ਮੇਨ ਮਕਸਦ ਹੁੰਦਾ ਸੀਗਾ ਕਿ ਜਦੋਂ ਅਸੀਂ ਨਵੇਂ ਨਵੀਂ ਜਗ੍ਹਾਵਾਂ ਤੇ ਜਾਂਦੇ ਹਾਂ ਜਿੱਥੇ ਪਹਿਲਾਂ ਕਦੇ ਕੋਈ ਨਹੀਂ ਗਿਆ, ਇਹੋ ਜਿਹੀ ਗਰਾਊਂਡ ਬ੍ਰੇਕ ਕਰਦੇ ਹਾਂ ਜਿਹੜਾ ਪਹਿਲਾਂ ਕਦੇ ਕਿਸੇ ਨੇ ਨਹੀਂ ਕੀਤਾ, ਤਾਂ ਉਹਦੇ ਲਈ ਹਮੇਸ਼ਾ ਆਊਟ ਆਫ the box ਸੋਚਣਾ ਪੈਂਦਾ ਸੀਗਾ। ਬਟ ਲਿਵਡ ਐਕਸਪੀਰੀਐਂਸਸ ਜੋ ਡੇ ਟੂ ਡੇ ਦੇ ਵਿੱਚ ਆਪਾਂ ਕੁਐਸਚਨਸ ਪੁੱਛਦੇ ਹਾਂ ਜਾਂ ਸੋਚਦੇ ਹਾਂ, ਉਹ ਬਹੁਤ ਕੰਮ ਆਉਂਦੇ ਸੀਗੇ। ਪਾਰਲੀਮੈਂਟੇਰੀਅਨ ਦੀ ਜੌਬ ਵੀ ਉਸੇ ਤਰ੍ਹਾਂ ਹੈ, specially from a legislative council ਜਾਂ ਅਪਰ ਹਾਊਸ ਦੇ ਪੁਆਇੰਟ ਆਫ View ਨਾਲ ਅਗਰ ਮੈਂ ਤੁਹਾਨੂੰ ਦੱਸਾਂ ਤਾਂ ਅਪਰ ਹਾਊਸ ਨੂੰ as a house of review ਜਾਂ ਹਾਊਸ ਆਫ ਸਕਰੂਟਨੀ ਕਹਿੰਦੇ ਨੇ। ਉਹ ਇਸ ਕਰਕੇ ਕਹਿੰਦੇ ਨੇ ਕਿਉਂਕਿ ਜਦੋਂ ਲੋਅਰ ਅਸੈਂਬਲੀ ਦੇ ਵਿੱਚ ਜਦੋਂ ਡਿਫਰੈਂਟ ਪਾਰਲੀਮੈਂਟੇਰੀਅਨਸ, ਜਿਹੜੇ ਕਿ ਜਿਨ੍ਹਾਂ ਦੀਆਂ ਕਨਸਟੀਚੁਐਂਸੀਜ਼ ਨੇ, ਉਹਨਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਨ ਲਈ ਡਿਫਰੈਂਟ ਤਰ੍ਹਾਂ ਦੀਆਂ ਪਾਲਿਸੀਜ਼ ਪ੍ਰਪੋਜ਼ ਕੀਤੀਆਂ ਜਾਂਦੀਆਂ ਨੇ, ਬਿਲਸ ਪ੍ਰਪੋਜ਼ ਕੀਤੇ ਜਾਂਦੇ ਨੇ, ਜਦੋਂ ਲੋਅਰ ਹਾਊਸ ਦੀ ਡਿਬੇਟ ਫਾਈਨਲ ਹੁੰਦੀ ਹੈ ਤਾਂ ਉਹ ਸਾਡੇ ਕੋਲ ਆਉਂਦੇ ਨੇ ਤੇ ਫਿਰ ਅਸੀਂ ਉਹਨੂੰ ਸਕਰੂਟਨਾਈਜ਼ ਕਰਦੇ ਹਾਂ, ਅਸੀਂ ਉਹਨੂੰ ਰਿਵਿਊ ਕਰਦੇ ਹਾਂ। ਤੇ ਉਸ ਪ੍ਰੋਸੈਸ ਦੇ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਹੈਗਾ ਕਿ ਅਸੀਂ ਉਹਨੂੰ ਜੈਨੂਇਨਲੀ ਪਰਖੀਏ ਕਿ ਉਹ ਹਰ ਪਲੇਟਫਾਰਮ ਦੇ ਉੱਤੇ ਉਹ ਪਰਪਸ ਸਰਵ ਕਰ ਸਕੂਗੀ ਜਿਸ ਪਰਪਸ ਲਈ ਉਹ ਪਾਲਿਸੀ ਬਣ ਰਹੀ ਹੈ। So being a culturally and linguistically diverse person, ਜਿਹਨੂੰ ਕਿ ਇੰਡੀਆ ਦੇ ਵੱਖ-ਵੱਖ ਜਗ੍ਹਾਵਾਂ ਤੇ ਰਹਿਣ ਦਾ ਮੌਕਾ ਮਿਲਿਆ, ਕਿਉਂਕਿ ਡੈਡੀ ਜੀ ਆਰਮੀ 'ਚ ਸੀਗੇ, ਅਸੀਂ ਬਹੁਤ ਸਾਰੀਆਂ ਸਟੇਟਸ 'ਚ ਰਹੇ, ਬਹੁਤ ਸਾਰੀਆਂ ਲੈਂਗੁਏਜਸ ਸਿੱਖੀਆਂ, ਬਹੁਤ ਸਾਰੇ ਡਿਫਰੈਂਸਸ ਨੂੰ ਐਜ਼ ਅ ਸਟਰੈਂਥ ਲੈ ਕੇ ਚੱਲਣਾ ਸਿੱਖਿਆ। ਉਹ ਮੇਰੇ ਲਈ ਬਹੁਤ ਬਹੁਤ ਅੱਛੀ ਲਰਨਿੰਗ ਹੈ ਜਿਹੜੀ ਕਿ ਪਾਰਲੀਮੈਂਟ ਦੇ ਵਿੱਚ ਕੰਮ ਆ ਰਹੀ ਹੈ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ, Western Australia is one of the most multicultural states of Australia, ਤੇ ਉਹ ਮਲਟੀਕਲਚਰਲਿਜ਼ਮ ਦੇ ਵਿੱਚ ਬਹੁਤ ਸਾਰੀਆਂ ਲਾਈਕ ਡਿਫਰੈਂਸਸ ਨੇ, ਲੋਕੀ ਡਿਫਰੈਂਟ ਵੈਲਿਊ ਸਿਸਟਮਸ ਲੈ ਕੇ ਇੱਥੇ ਮਾਈਗ੍ਰੇਟ ਹੋਏ ਨੇ, ਡਿਫਰੈਂਟ ਐਸਪੀਰੇਸ਼ਨਸ ਨੇ, ਡਿਫਰੈਂਟ ਐਕਸਪੈਕਟੇਸ਼ਨਸ ਨੇ ਪਾਲਿਸੀਜ਼ ਤੋਂ, but at the same time I know ਕਿ ਉਹਨਾਂ ਸਾਰਿਆਂ ਦੇ ਵਿੱਚ ਇੱਕ ਕਾਮਨ ਥ੍ਰੈਡ ਹੈਗਾ ਤੇ ਉਹ ਕਾਮਨ ਥ੍ਰੈਡ ਨੂੰ ਦੇਖਣਾ, ਸਮਝਣਾ is something that I've lived all my life. So I think it's going to come as a big strength for me. And being a scientist, always looking at the gaps, I think that is also going to give me a lot of strength. So honestly, ਨਹੀਂ ਕੋਈ ਇਸ ਤਰ੍ਹਾਂ ਜ਼ਿਆਦਾ ਡਿਫਰੈਂਸ ਨਹੀਂ ਮਹਿਸੂਸ ਹੋ ਰਿਹਾ, ਬਸ ਇੰਨਾ ਡਿਫਰੈਂਸ ਜ਼ਰੂਰ ਮਹਿਸੂਸ ਹੋ ਰਿਹਾ ਕਿ ਪਹਿਲਾਂ ਸਾਇੰਸ ਦੇ ਵਿੱਚ, ਵਿਗਿਆਨ ਦੇ ਵਿੱਚ ਮੈਂ ਇੱਕ ਸਪੈਸ਼ਲ ਫੀਲਡ ਦੇ ਵਿੱਚ ਸੀਗੀ ਤੇ ਉਹ ਮੇਰਾ ਦਾਇਰਾ ਸੀਗਾ। ਹੁਣ ਉਹ ਦਾਇਰਾ ਬਹੁਤ ਵੱਡਾ ਹੋ ਗਿਆ, ਕਿਉਂਕਿ ਹੁਣ ਇਸ ਟਾਈਮ ਤੇ anything and everything that can impact people's lives, it's a huge responsibility, ਬਹੁਤ ਵੱਡੀ ਜ਼ਿੰਮੇਵਾਰੀ ਹੈ। ਬਿਲਕੁਲ ਤੁਸੀਂ ਸਹੀ ਕਿਹਾ ਕਿ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਉਹ ਹਮੇਸ਼ਾ ਰਹਿੰਦੀਆਂ ਨੇ, ਤੇ ਜੜ੍ਹਾਂ ਜੇ ਮੈਂ ਕਹਾਂ, ਜੜ੍ਹਾਂ ਦੀ ਆਪਾਂ ਤੁਲਨਾ ਕਰ ਸਕਦੇ ਹਾਂ ਵੈਲਿਊ ਸਿਸਟਮਸ ਤੇ। ਜਿਹੜੀ ਪੰਜਾਬੀ ਜਾਂ ਸਿੱਖੀ ਨੇ ਆਪਾਂ ਨੂੰ ਸਿਖਾਇਆ ਵੱਡੇ ਹੁੰਦੇ, ਜੋ ਕਿ ਮੈਂ ਹਮੇਸ਼ਾ ਆਪਣੇ ਆਸ-ਪਾਸ ਦੇਖਿਆ ਤੇ ਜੀਆ ਹੈ, ਉਹ ਹੈਗਾ ਜੀ ਕਿਰਤ ਕਰੋ, ਵੰਡ ਛਕੋ। ਇਹ ਆਪਣੇ ਕੋਰ ਵੈਲਿਊਜ਼ ਨੇ ਤੇ ਉਹੀ ਮੇਰੀਆਂ ਜੜ੍ਹਾਂ ਨੇ, ਕਿਉਂਕਿ ਹਾਰਡ ਵਰਕ ਤੋਂ ਕਦੇ ਪਿੱਛੇ ਨਹੀਂ ਹਟਣਾ ਜਾਂ ਸ਼ਾਈ ਅਵੇ ਨਹੀਂ ਕਰਨਾ, ਤੇ ਇਸ ਜੌਬ ਦੇ ਵਿੱਚ that is going to be the front and right of center of my day to day life. But at the same time ਉਸ ਚੀਜ਼ ਤੋਂ ਜੋ ਤੁਸੀਂ ਅਚੀਵ ਕਰੋ, that is shared among all. ਤੇ ਆਪਣੇ ਸਿੱਖ ਫੇਥ ਦੇ ਵਿੱਚ ਇਹ ਬਹੁਤ ਜ਼ਿਆਦਾ ਐਮਬੈਡਡ ਹੈਗਾ ਅੰਦਰ ਤੱਕ ਕਿ ਹਿਊਮੈਨਿਟੀ ਨੂੰ ਸਰਵ ਕਰਨਾ ਵਿਦ ਹਿਊਮਿਲਿਟੀ, ਰਾਈਟ, ਤੇ always stand up for others. ਤੇ I think ਉਹ ਜੜ੍ਹਾਂ ਤੇ ਉਹ ਕੋਰ ਵੈਲਿਊਜ਼ ਤਾਂ ਹਮੇਸ਼ਾ ਮੈਨੂੰ ਗਾਈਡ ਕਰਨਗੀਆਂ, ਮੇਰੀ ਗਾਈਡਿੰਗ ਲਾਈਟ ਬਣਨਗੀਆਂ ਇਸ ਜਰਨੀ ਦੇ ਉੱਤੇ। But at the same time I think ਮੈਂ ਬਹੁਤ ਐਕਸਾਈਟਿਡ ਹਾਂ ਤੇ ਮੈਨੂੰ ਲੱਗਦਾ ਹੈ ਕਿ ਮੇਰੀ ਸਾਰੀ ਕਮਿਊਨਿਟੀ ਵੀ ਬਹੁਤ ਜ਼ਿਆਦਾ ਐਕਸਾਈਟਿਡ ਹੈ, ਤੇ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਨੇ ਸਭ ਨੂੰ, ਕਿਉਂਕਿ ਇਹ ਸਿਰਫ ਮੇਰੇ ਲਈ ਇੱਕ ਮਾਈਲਸਟੋਨ ਨਹੀਂ ਹੈਗਾ, ਇਹ ਆਪਾਂ ਸਾਰਿਆਂ ਲਈ ਮਾਈਲਸਟੋਨ ਹੈ। ਇਹ ਉਹਨਾਂ ਸਾਰਿਆਂ ਦੀ ਜਿੱਤ ਹੈ ਜਿਹੜੇ ਕਿ ਮੇਰੇ ਤੋਂ ਪਹਿਲਾਂ 200 ਸਾਲਾਂ ਤੋਂ ਇਸ ਮੁਲਕ ਦੇ ਵਿੱਚ ਆ ਕੇ ਹਰ ਡਿਫਰੈਂਟ ਫੀਲਡ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਤੇ ਬਹੁਤ ਕਮਾਈ ਕੀਤੀ। ਕਮਾਈ ਸਿਰਫ not from just a financial point of view, but ਇਹ ਇੱਕ ਬਹੁਤ ਵੱਡੀ ਕਮਾਈ ਹੈ ਜਿਹੜੀ ਆਪਣੀ ਕਮਿਊਨਿਟੀਜ਼ ਨੇ ਕੀਤੀ ਹੈ, ਤੇ ਅੱਜ ਉਹਦਾ ਫਲ ਮੈਨੂੰ ਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਮੇਰੇ ਕੰਮ ਦਾ ਫਲ ਆਉਣ ਵਾਲੀ ਜਨਰੇਸ਼ਨਸ ਨੂੰ ਮਿਲੇਗਾ। ਤਾਂ I think it's like it is not a sprint ਕਿ ਆਪਾਂ 50 ਮੀਟਰ ਜਾਂ 100 ਮੀਟਰ ਦੌੜਨਾ ਹੈਗਾ, ਇਹ ਇੱਕ ਰਿਲੇ ਰੇਸ ਹੈਗੀ ਹੈ ਤੇ ਮੈਂ ਉਸ ਰਿਲੇ ਰੇਸ ਦੇ ਵਿੱਚ ਇੱਕ ਵਿੱਚ ਦੌੜਨ ਵਾਲਾ ਇੱਕ ਸਿਪਾਹੀ ਹਾਂ ਆਪਣੀ ਕੌਮ ਦਾ, ਆਪਣੀ ਕਮਿਊਨਿਟੀਜ਼ ਦਾ। ਤੇ ਮੇਰੇ ਲਈ ਇਹ ਇੰਪੋਰਟੈਂਟ ਹੈ ਕਿ ਮੈਂ ਜੋ ਵੀ ਕਰਾਂ, ਹਮੇਸ਼ਾ ਮੇਰੇ ਤੇ ਇਹ ਰਿਸਪੌਂਸਿਬਿਲਿਟੀ ਰਹੂਗੀ ਕਿ ਮੇਰੀ ਸਾਰੀ ਕਮਿਊਨਿਟੀ ਜਿਹੜੀ ਕਿ ਮੇਰੇ ਪਿੱਛੇ ਖੜੀ ਹੈ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈਗਾ, ਉਹ ਹਮੇਸ਼ਾ ਪ੍ਰਾਊਡ ਫੀਲ ਕਰੇ। At the same time Western Australia ਤੇ ਓਵਰਆਲ ਆਸਟ੍ਰੇਲੀਆ, ਮੈਨੂੰ ਅਗਰ ਸਕਾਲਰਸ਼ਿਪ ਮਿਲੀ ਨਾ ਹੁੰਦੀ, ਮੈਂ ਇੱਥੇ ਤੱਕ ਆਪਣੀ ਐਜੂਕੇਸ਼ਨ ਕੰਪਲੀਟ ਨਾ ਕਰਦੀ, ਐਮਪਾਵਰ ਨਾ ਹੁੰਦੀ। ਤੇ ਹਾਰਡ ਵਰਕ ਆਪਣੀ ਜਗ੍ਹਾ ਹੈ, ਲੇਕਿਨ ਉਸ ਹਾਰਡ ਵਰਕ ਨੂੰ ਕਰਨ ਲਈ ਇੱਕ ਮੌਕਾ ਤੇ ਪਲੇਟਫਾਰਮ ਬਹੁਤ ਜ਼ਰੂਰੀ ਹੈ, ਜੋ ਕਿ ਮੈਨੂੰ ਇਸ ਮੁਲਕ ਨੇ ਦਿੱਤਾ, ਤੇ ਉਹਦੇ ਲਈ ਮੈਂ ਹਮੇਸ਼ਾ ਗ੍ਰੇਟਫੁਲ ਹਾਂ। ਤੇ ਜੋ ਵੀ ਮੇਰੇ ਕੋਲ ਹੈ ਉਹ I am here to contribute, I am here to give back to this country. So ਮੇਰੇ ਹਮੇਸ਼ਾ ਫਰੰਟ, ਰਾਈਟ ਐਂਡ ਸੈਂਟਰ ਦੇ ਵਿੱਚ ਇਹ ਵੈਲਿਊਜ਼ ਰਹਿਣਗੀਆਂ ਜਿਹੜੀਆਂ ਕਿ ਮੈਂ ਅਚੀਵ ਕਰਨਾ ਚਾਹੂੰਗੀ ਐਜ਼ ਅ ਪਾਰਲੀਮੈਂਟੇਰੀਅਨ।
ਦੋਸਤੋ, ਇਹ ਸਨ ਉਹ ਇਤਿਹਾਸਕ ਪਲ ਜਿਨ੍ਹਾਂ ਦਾ ਸਾਨੂੰ ਗਵਾਹ ਬਣਨ ਦਾ ਮੌਕਾ ਮਿਲਿਆ ਤੇ ਅਸੀਂ ਮਾਣਯੋਗ Dr. Parvinder Kaur MLC ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ ਸਾਰੇ ਭਾਈਚਾਰੇ ਵੱਲੋਂ ਅਤੇ ਪੇਂਡੂ ਆਸਟ੍ਰੇਲੀਆ ਦੀ ਟੀਮ ਵੱਲੋਂ। ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਜਾਗੀਆਂ ਹਨ ਸਾਨੂੰ। ਸੋ ਉਮੀਦ ਹੈ ਡਾਕਟਰ ਪਰਵਿੰਦਰ ਕੌਰ ਉਹਨਾਂ ਤੇ ਖਰੇ ਉਤਰਨਗੇ ਤੇ ਇਹ ਕਿਸੇ ਕਹਾਣੀ ਦਾ ਅੰਤ ਨਹੀਂ, ਇਹ ਹਾਲੇ ਸ਼ੁਰੂਆਤ ਹੈ ਇੱਕ ਬਗਾਨੀ ਧਰਤੀ ਉੱਤੇ ਨਵੀਆਂ ਪੈੜਾਂ ਛੱਡਣ ਦੀ। ਸੋ ਉਮੀਦ ਆ ਇਹ ਪੈੜਾਂ ਬਹੁਤ ਦੂਰ ਤੱਕ ਜਾਣਗੀਆਂ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਉਮੀਦ ਆ ਇਹਨਾਂ ਇਤਿਹਾਸਕ ਪਲਾਂ ਨੂੰ ਤੁਸੀਂ ਅੱਗੇ ਵੀ ਸਾਂਝਾ ਕਰੋਗੇ।